ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ ਜੈਤੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੋਦੀ ਜੀ ਰੌਲਾ ਪਾ ਰਹੇ ਨੇ ਵੀ 60 ਸਾਲਾਂ ਦੇ ਵਿੱਚ ਕਾਂਗਰਸ ਨੇ ਕੀਤਾ ਕੀ ਸੀ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਾਂਗਰਸ ਨੇ 60 ਸਾਲਾਂ ਦੇ ਵਿੱਚ ਕੀ ਕੁਛ ਕੀਤਾ। ਭਾਰਤ 300 ਸਾਲ ਬ੍ਰਿਟਿਸ਼ ਸ਼ਾਸਨ ਦੇ ਅਧੀਨ ਰਿਹਾ। ਉਹਨਾਂ ਨੇ ਇੱਥੇ ਕੁਛ ਨਹੀਂ ਛੱਡਿਆ ਬਿਨਾਂ ਕੂੜਾ ਕਰਕਟ ਤੋਂ ਬਿਨਾਂ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ 47 ਦੇ ਵਿੱਚ ਭਾਰਤ ਆਜ਼ਾਦ ਹੋਇਆ, ਉਸ ਸਮੇਂ ਇਸ ਤੋਂ ਬਾਅਦ ਸੱਤਾ ਜਿਹੜੀ ਸੀਗੀ ਉਹ ਕਾਂਗਰਸ ਪਾਰਟੀ ਨੇ ਸੰਭਾਲੀ। ਜਦੋਂ ਸੱਤਾ ਸੰਭਾਲੀ, ਉਸ ਸਮੇਂ ਇੱਕ ਪੈਨ, ਜਿਹੜਾ ਕਿ ਪੈਨ ਤੇ ਜਾਂ ਸੂਈ ਬਣਾਉਣ ਤੱਕ ਦਾ ਵੀ ਸਾਧਨ ਹੈ ਨਹੀਂ ਸੀਗੀ, ਭਾਰਤ ਦੇ ਕੋਲੇ ਕੋਈ ਸਾਧਨ ਨਹੀਂ ਸੀ। ਉਸ ਤੋਂ ਬਾਅਦ ਜਦੋਂ ਸੱਤਾ ਸੰਭਾਲੀ ਤੇ ਉਦੋਂ ਜਿਹੜਾ ਬਿਜਲੀ ਦਾ ਸਿਸਟਮ ਸੀ, ਜਾਂ ਸ਼ਹਿਰ ਲਾ ਲਓ ਜਾਂ ਪਿੰਡ ਲਾ ਲਓ, ਸਿਰਫ 20 ਪਿੰਡਾਂ ਦੇ ਵਿੱਚ ਜਾਂ ਛੋਟੇ-ਮੋਟੇ ਸ਼ਹਿਰ ਸੀ ਜਿਨ੍ਹਾਂ ਦੇ ਵਿੱਚ ਬਿਜਲੀ ਦਾ ਪ੍ਰਬੰਧ ਸੀ, ਤੇ 20 ਜਿਹੜੇ ਸ਼ਾਸਨ ਕਰਦੇ ਰਾਜੇ ਸੀ ਜਿਨ੍ਹਾਂ ਦੇ ਕੋਲੇ ਇਕੱਲੇ ਟੈਲੀਫੋਨ ਦੀ ਸਹੂਲਤ ਸੀਗੀ, ਹੋਰ ਕਿਸੇ ਕੋਲੇ ਕੋਈ ਸਹੂਲਤ ਨਹੀਂ ਸੀ, ਕੁਛ ਨਹੀਂ ਸੀ। ਤੇ ਜਿਹੜਾ ਸਿੰਚਾਈ ਵਾਸਤੇ ਪਾਣੀ ਸੀ, ਨਾ ਉਹਦੀ ਸਹੂਲਤ ਸੀ ਤੇ ਨਾ ਪੀਣ ਵਾਲੇ ਪਾਣੀ ਦੀ ਸਹੂਲਤ ਸੀ। ਜਿਹੜੇ ਡੈਮ ਸੀਗੇ ਉਹਨਾਂ ਦੀ ਗਿਣਤੀ ਸੀ 10, ਪਰ ਬਹੁਤ ਛੋਟੇ ਲੈਵਲ ਦੇ ਉਹ ਜਿਹੜੇ ਡੈਮ ਸੀਗੇ ਉਦੋਂ ਬਣੇ ਹੋਏ। ਉਦੋਂ ਕੋਈ ਵੀ ਹਸਪਤਾਲ, ਸਕੂਲ, ਕਾਲਜ ਕੁਛ ਵੀ ਨਹੀਂ ਸੀ। ਨੌਕਰੀਆਂ ਸੀ ਜਿਹੜੀਆਂ ਬਹੁਤ ਥੋੜ੍ਹੀਆਂ ਸੀ। ਅਤੇ ਜੇਕਰ ਆਪਾਂ ਗੱਲ ਕਰੀਏ ਮਿਲਟਰੀ ਦੇ ਸਮਾਨ ਦੀ, ਉਦੋਂ ਸਿਰਫ ਚਾਰ ਜਹਾਜ਼ ਸੀਗੇ ਲੜਾਕੂ ਅਤੇ ਸਿਰਫ ਕੁਝ ਕੁ ਲੱਖ ਬੰਦੇ ਜਿਹੜੇ ਕਿ ਫੌਜ ਦੇ ਜਵਾਨ ਸੀ ਤੇ 20 ਟੈਂਕ ਸਨ। ਤੇ ਜਿਹੜੀ ਸਰਹੱਦ ਸੀ, ਬਾਰਡਰ ਸੀ ਜਿਹੜਾ ਭਾਰਤ ਦਾ ਸਾਰੇ ਦਾ ਸਾਰਾ, ਉਹ ਖੁੱਲ੍ਹਾ ਪਿਆ ਸੀ, ਓਪਨ ਪਿਆ ਸੀ। ਆਪਣੇ ਕੋਲੇ ਪਹੁੰਚ ਹੀ ਹੈ ਨਹੀਂ ਸੀਗੀ ਵੀ ਉਹਦੀ ਆਪਾਂ ਰਾਖੀ ਕਰ ਸਕੀਏ। 60 ਸਾਲ ਬਾਅਦ ਜਦੋਂ 60 ਸਾਲ ਦਾ ਸਮਾਂ ਬੀਤਿਆ, 60 ਸਾਲ ਦੇ ਵਿੱਚ ਕਾਂਗਰਸ ਨੇ ਉੱਥੇ ਕੰਮ ਕੀਤਾ। ਭਾਰਤ ਦੇ ਵਿੱਚ ਕੀ ਕੰਮ ਕੀਤਾ? ਭਾਰਤ ਅੱਜ ਦੁਨੀਆ ਦੀ ਸਭ ਤੋਂ 10ਵੀਂ ਵੱਡੀ ਪਾਵਰ ਮਿਲਟਰੀ ਦੇ ਵਿੱਚ ਬਣੀ, ਜਿਹਦੇ ਵਿੱਚ ਲੱਖਾਂ ਹੀ ਅੱਜ ਨੌਜਵਾਨ ਫੌਜ ਦੇ ਵਿੱਚ ਭਰਤੀ ਹੋਏ ਨੇ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਮਿਲਟਰੀ ਦੇ ਕੋਲੇ ਲੜਾਕੂ ਜਹਾਜ਼, ਟੈਂਕ ਅਤੇ ਹੋਰ ਵੀ ਜਿਹੜਾ ਸਮਾਨ ਲੋੜੀਂਦਾ, ਉਹਨਾਂ ਦੀ ਗਿਣਤੀ ਉੱਥੇ ਵਿੱਚ ਹੈਗੀ ਆ। ਤੇ ਸਾਰੇ ਪਿੰਡਾਂ ਦੇ ਵਿੱਚ ਬਿਜਲੀ ਦਾ, ਪਾਣੀ ਦਾ ਪ੍ਰਬੰਧ ਕੀਤਾ ਗਿਆ ਅਤੇ ਨਾਲ ਹੀ railway station, super computer, stadium ਤੇ ਹੋਰ ਵੀ ਬਹੁਤ ਸਾਰੇ ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਦਾ ਨਿਰਮਾਣ ਵੱਡੇ ਪੱਧਰ ਤੇ ਕੀਤਾ ਗਿਆ। ਤੇ ਸਾਰੇ ਭਾਰਤ ਦੇ ਵਿੱਚ ਜਿਹੜਾ ਸੜਕਾਂ ਦਾ ਜਾਲ ਵਿਛਾਇਆ ਗਿਆ, ਓਵਰਬ੍ਰਿਜ ਬਣ ਚੁੱਕੇ ਨੇ ਤੇ ਹੋਰ ਬੈਂਕ, ਯੂਨੀਵਰਸਿਟੀਆਂ, ਏਮਜ਼, IIM ਅਤੇ ਪਰਮਾਣੂ ਹਥਿਆਰ ਜਿਨ੍ਹਾਂ ਦੀ ਅੱਜ ਬਹੁਤ ਲੋੜ ਆ, ਮਹਿਸੂਸ ਕੀਤੀ ਜਾ ਰਹੀ ਹਰ ਇੱਕ ਮੁਲਕ ਨੂੰ, ਉਹਨਾਂ ਨੂੰ ਵੀ ਨਿਰਭਰ ਭਾਰਤ ਕਾਂਗਰਸ ਦੀ ਸਰਕਾਰ ਦੇ ਵਿੱਚ ਹੀ ਬਣਿਆ। ਅਤੇ ਮੋਦੀ ਜੀ, ਜਦੋਂ ਤੁਸੀਂ ਸੱਤਾ ਸੰਭਾਲੀ ਸੀ 2014 ਤੋਂ, ਉਸ ਤੋਂ ਪਹਿਲਾਂ ਭਾਰਤ ਕੋਲੇ ਪ੍ਰਿਥਵੀ, ਅਗਨੀ, ਤਰਸ਼ੂਲ, ਨਾਗ ਜਿਹੜੀਆਂ ਬਹੁਤ ਵੱਡੀਆਂ ਤਕੜੀਆਂ ਮਿਜ਼ਾਈਲਾਂ, ਜਿਨ੍ਹਾਂ ਦੇ ਦਮ ਤੇ ਅੱਜ ਭਾਰਤ ਆਪਦੀ ਰੱਖਿਆ ਕਰ ਸਕਦਾ, ਉਹ ਮੋਦੀ ਦੇ ਰਾਜ ਤੋਂ ਪਹਿਲਾਂ ਬਣੀਆਂ ਸੀ। ਇਹਦੀ ਕੋਈ ਪ੍ਰਾਪਤੀ ਨਹੀਂ। ਜੇ ਮੋਦੀ ਦੀ ਪ੍ਰਾਪਤੀ ਆਪ ਜਿਹੜੇ 10 ਸਾਲ ਇਹਨੇ ਰਾਜ ਕੀਤਾ ਤੇ 10 ਸਾਲਾਂ ਦੇ ਵਿੱਚ ਜਿਹੜੀ ਮੋਦੀ ਦੀ ਪ੍ਰਾਪਤੀ ਆ, ਉਹ ਸਿਰਫ ਇਹ ਆ, ਹਿੰਦੂਆਂ ਨੂੰ, ਸਿੱਖਾਂ ਨੂੰ, ਈਸਾਈਆਂ ਨੂੰ ਆਪਸ ਦੇ ਵਿੱਚ ਲੜਾਉਣ ਦਾ ਤੇ ਵੱਡੇ ਵੱਡੇ ਬੁੱਤ ਖੜੇ ਕਰਨ ਦਾ ਤੇ ਗੱਪ ਮਾਰਨ ਦਾ। ਹੋਰ ਇਹਨਾਂ ਨੇ 10 ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ। ਅੱਜ ਜਿਹੜੀ ਹਾਲਾਤ ਆ, ਉਹ ਬਹੁਤ ਪਿੱਛੇ ਚਲੇ ਗਏ ਆ। ਇਹ ਜਿਹੜੀ ਗੱਲ ਕਰਦੇ ਸੀ ਨਾ 60 ਸਾਲਾਂ ਦੇ ਵਿੱਚ ਕੀਤਾ ਕੀ ਆ, ਇਹ ਮੈਂ ਤੁਹਾਨੂੰ ਬਹੁਤ ਕੁਝ ਗਿਣਾਤਾ। ਫਿਰ ਰਹਿੰਦੀ ਗੱਲ ਪੈਟਰੋਲ ਡੀਜ਼ਲ, ਜਿਹੜਾ ਕਿ ਅੰਤਰਰਾਸ਼ਟਰੀ ਦੇ ਵਿੱਚ ਜਿਹੜੀਆਂ ਦੀਆਂ ਕੀਮਤਾਂ ਉਹ ਬਹੁਤ ਘੱਟ ਨੇ, ਤੇ ਪਰ ਅੱਜ ਪੈਟਰੋਲ ਵੀ 100 ਤੋਂ ਉੱਤੇ ਮਿਲ ਰਿਹਾ ਤੇ 90-95 ਰੁਪਏ ਡੀਜ਼ਲ ਮਿਲ ਰਿਹਾ। ਠੀਕ ਹੈ ਜੀ। ਇਸ ਕਰਕੇ ਇਹ ਮੋਦੀ ਦੇ ਜਿਹੜੇ ਜੁਮਲੇ ਆ, ਇਹਨਾਂ ਦੇ ਵਿੱਚ ਨਾ ਆਉਣ ਤੇ ਬੀਜੇਪੀ ਦੀਆਂ ਨੀਤੀਆਂ ਜਿਹੜੀਆਂ ਉਹ ਦੇਸ਼ ਲਈ ਖਤਰਨਾਕ ਨੇ। ਇਸ ਕਰਕੇ ਉੱਥੇ ਇਹਨਾਂ ਨੂੰ ਸਮਝਦੇ ਹੋਏ ਆਪਾਂ ਸਾਰੇ ਬੀਜੇਪੀ ਦਾ ਬਾਈਕਾਟ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਆਪਾਂ ਸੱਤਾ ਸੌਂਪੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।